ਸੋ ਇਨਸਾਨ ਦੇ ਅੰਦਰ ਸ਼ੰਕਾਵਾਂ ਇੰਨੀਆਂ ਹੈ, ਇਨਸਾਨ ਦੇ ਅੰਦਰ ਭਰਮ ਇੰਨੇ ਹੈ ਕਿ ਇਨਸਾਨ ਮਾੜੀਆਂ ਮਾੜੀਆਂ ਗੱਲਾਂ ਤੇ, ਜਿਨ੍ਹਾਂ ਦਾ ਅਸਰ ਹੀ ਕੋਈ ਨਹੀਂ ਹੈ, ਯਕੀਨ ਕਰਕੇ ਆਪਣੇ ਜੀਵਨ ਨੂੰ ਦੁੱਖਾਂ ਨਾਲ ਹੀ। ਤਾਂ ਹੀ ਤਾਂ ਫਿਰ ਕਹਾਂਗੇ ਕਿ शंका मन में रखने से जीवन में ਕੀ ਵਾਧਾ ਹੈ? दुख बढ़ते हैं। ਹੁਣ ਅਗਰ ਇੱਥੇ ਸ਼ੰਕਾ ਰੱਖਾਂਗੇ, ਜਿੱਦਾਂ ਬੰਦਾ ਕਹਿੰਦਾ ਮੈਨੂੰ ਈਸ਼ਵਰ ਤੇ ਯਕੀਨ ਹੈ ਨਹੀਂ, ਮੈਨੂੰ ਅੱਛਾਈ ਤੇ ਯਕੀਨ ਹੈ ਨਹੀਂ, ਮੈਨੂੰ ਭਗਵਾਨ ਤੇ ਯਕੀਨ ਹੈ ਨਹੀਂ, ਉਹਦੀ ਕਿਰਪਾ ਤੇ ਯਕੀਨ ਹੈ ਨਹੀਂ, ਤਾਂ ਜੇ ਇਦਾਂ ਦੀ ਸ਼ੰਕਾ ਹੀ ਮਨ 'ਚ ਰੱਖਾਂਗੇ ਤਾਂ ਫਿਰ ਸਾਡੇ ਜੀਵਨ 'ਚ ਦੁੱਖ ਵਧਣੇ ਆ, ਸਾਡੇ ਜੀਵਨ 'ਚ ਪਰੇਸ਼ਾਨੀਆਂ ਹੀ ਵਧਣੀਆਂ ਹੈ। ਔਰ ਅਗਰ ਅਸੀਂ ਈਸ਼ਵਰ ਤੇ ਯਕੀਨ ਰੱਖਾਂਗੇ ਕਿ ਕੋਈ ਚੀਜ਼ ਮੇਰਾ ਕੁਝ ਨਹੀਂ ਵਿਗਾੜ ਸਕਦੀ, ਕਿਉਂਕਿ ਮੈਨੂੰ ਈਸ਼ਵਰ ਤੇ ਪੂਰਾ, ਕਿਉਂਕਿ ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ, ਮੇਰਾ ਈਸ਼ਵਰ ਮੇਰੇ, ਤਾਂ ਫਿਰ ਕੋਈ ਕੁਝ ਵਿਗਾੜ ਸਕਦਾ ਹੈ? ਜਰਾ ਸੋਚ ਕੇ ਦੇਖੋ। ਨਹੀਂ ਤਾਂ ਪੜ੍ਹਨਾ ਜਰਾ ਭਗਤ ਧਰੁਵ ਦੀ ਕਹਾਣੀ। ਬਾਲਕ ਧਰੁਵ, 5 ਸਾਲ ਦਾ ਬੱਚਾ ਜੰਗਲ ਨੂੰ ਤੁਰ ਪਿਆ। ਜਦੋਂ ਮਾਂ ਦੇ ਕੋਲੋਂ ਆਗਿਆ ਲਈ ਨਾ, ਮਾਂ ਨੇ ਭੇਜਿਆ, ਜਾ ਬੇਟਾ ਬੰਦਗੀ ਕਰ, ਪਰਮਾਤਮਾ ਦੀ ਬੰਦਗੀ ਕਰ। ਤਾਂ ਉਸ ਵੇਲੇ ਜਰਾ ਸੋਚੋ, ਤੁਹਾਡਾ 5 ਸਾਲ ਦਾ ਬੱਚਾ ਘਰੋਂ ਬਾਹਰ ਚਲਾ ਜਾਵੇ, ਟੈਨਸ਼ਨ ਹੋ ਜਾਂਦੀ ਹੈ ਕਿ ਬੱਚਾ ਹਾਲੇ ਛੋਟਾ ਹੈ, ਕਿੱਥੇ ਚਲਾ ਗਿਆ। ਪਰ ਬਾਲਕ ਧਰੁਵ ਦੀ ਉਮਰ ਕਿੰਨੀ ਸੀ? 5 ਸਾਲ। ਤਾਂ ਜੰਗਲ ਨੂੰ ਚਲੇ ਗਏ ਭਗਤੀ ਕਰਨ। ਤਾਂ ਜਦੋਂ ਉਹਨਾਂ ਦੀ ਮਾਂ ਨੂੰ ਪੁੱਛਿਆ ਨਾ, ਕਿਉਂਕਿ ਮਾਂ ਇੱਕ ਰਾਣੀ ਸੀ, ਪਰ ਦਰਅਸਲ ਉਹ ਜਿਹੜਾ ਰਾਜਾ ਸੀ ਬਾਲਕ ਧਰੁਵ ਦਾ ਪਿਤਾ, ਉਹਨੇ ਕਿਤੇ ਹੋਰ ਸ਼ਾਦੀ ਕੀਤੀ ਹੋਈ ਸੀ, ਤਾਂ ਜਿਹੜੀ ਛੋਟੀ ਰਾਣੀ ਸੀ ਉਹਨੂੰ ਜ਼ਿਆਦਾ ਪਿਆਰ ਕਰਦਾ ਸੀ ਉਹ, ਇਸ ਲਈ ਬੜੀ ਰਾਣੀ ਨੂੰ ਪੁੱਛਦਾ ਨਹੀਂ ਸੀ। ਇੱਕ ਦਿਨ ਕੀ ਹੋਇਆ, ਬਾਲਕ ਧਰੁਵ ਆਪਣੇ ਬਾਪ ਦੀ ਗੋਦ 'ਚ ਬੈਠਾ ਤਾਂ ਛੋਟੀ ਰਾਣੀ ਆਈ, ਉਹਨੇ ਬਾਂਹ ਫੜ ਕੇ ਉਤਾਰਤਾ, ਹਟ, ਇਹ ਗੋਦੀ ਤੇ ਤੇਰਾ ਹੱਕ ਨਹੀਂ, ਮੇਰੇ ਬੇਟੇ ਦਾ ਹੈ। ਔਰ ਰਾਜੇ ਨੇ ਵੀ ਕੁਝ ਨਹੀਂ ਕਿਹਾ, ਕਿਉਂਕਿ ਉਹਨੂੰ ਉਹਦੇ ਨਾਲ ਜ਼ਿਆਦਾ ਪਿਆਰ ਸੀ ਛੋਟੀ ਨਾਲ। ਇਸ ਲਈ ਜਦੋਂ ਬਾਲਕ ਧਰੁਵ ਰੋਂਦਾ ਹੈ ਆਪਣੀ ਮਾਂ ਦੇ ਕੋਲ ਗਿਆ, ਤਾਂ ਮਾਂ ਨੂੰ ਤਾਂ ਸਿਚੁਏਸ਼ਨ ਪਤਾ ਸੀ। ਮਾਂ ਨੇ ਕਿਹਾ, ਬੇਟਾ ਰੋ ਕਿਉਂ ਰਿਹਾ ਹੈ? ਕਿ ਇਦਾਂ ਮੇਰੀ ਮਾਂ, ਮੇਰੀ ਦੂਜੀ ਮਾਂ ਨੇ ਮੈਨੂੰ ਬਾਪ ਦੀ ਗੋਦ ਚੋਂ ਧੱਕਾ ਮਾਰ ਕੇ ਉਤਾਰ ਦਿੱਤਾ। ਹਟ, ਇੱਥੇ ਤੂੰ ਨਹੀਂ ਬਹਿ ਸਕਦਾ, ਇੱਥੇ ਮੇਰਾ ਬੇਟਾ ਬੈਠੇਗਾ। ਹੁਣ ਕਹਿੰਦੇ ਹੈ ਬਾਲਕ ਧਰੁਵ ਨੇ ਜਦੋਂ ਇੱਦਾਂ ਰੋ ਕੇ ਮਾਂ ਨੂੰ ਦੱਸਿਆ ਤਾਂ ਮਾਂ ਨੇ ਹੁਣ ਕੀ ਸਮਝਾਇਆ ਕਿ ਬੇਟਾ ਤੂੰ ਫਿਕਰ ਕਿਉਂ ਕਰਦਾ ਹੈ? ਇਹ ਤੇਰਾ ਦੁਨਿਆਵੀ ਪਿਤਾ ਹੈ, ਇੱਕ ਤੇਰਾ ਅਸਲੀ ਪਿਤਾ ਹੈ, ਉਹ ਭਗਵਾਨ। ਬੇਟਾ ਤੂੰ ਬੰਦਗੀ ਕਰ, ਭਗਤੀ ਕਰ, ਤਾਂ ਕਿ ਉਹ ਭਗਵਾਨ ਤੈਨੂੰ ਗੋਦ 'ਚ ਬਿਠਾਵੇ, ਕਿਉਂਕਿ ਜੇ ਉਹਦੀ ਗੋਦ ਮਿਲ ਗਈ ਤਾਂ ਫਿਰ ਤੈਨੂੰ ਫਿਕਰ ਹੀ ਕੋਈ ਨਹੀਂ। ਤਾਂ ਕਿਹਾ ਉਹ ਕਿੱਦਾਂ ਮਿਲਣੀ? ਉਹ ਕਹਿੰਦੇ ਉਹ ਮਿਲਣੀ ਭਗਤੀ ਕਰਕੇ, ਉਹਦਾ ਨਾਮ ਲੈ ਕੇ। ਫਿਰ ਕਹਿੰਦੇ ਧਰੁਵ ਨੇ ਕਿਹਾ ਹੁਣ, ਹਾਲਾਂਕਿ ਕਹਾਣੀ ਸਾਨੂੰ ਗਿਆਨ ਦੇਣ ਵਾਸਤੇ ਵੀ ਬਣਾਈ ਗਈ ਹੈ ਕਿ ਜਦੋਂ ਬੱਚਿਆਂ ਦੀ ਉਮਰ ਹੋਵੇ ਨਾ 5 ਸਾਲ, 6 ਸਾਲ, ਤਾਂ ਉਹਨੂੰ ਪਰਮਾਤਮਾ ਦਾ ਨਾਮ ਲੈਣਾ ਦੱਸੋ, ਰੱਬ ਤੇ ਯਕੀਨ ਕਰਨਾ ਦੱਸੋ। ਕਿਉਂਕਿ ਇਹ ਗੱਲ ਹਮੇਸ਼ਾ ਯਾਦ ਰੱਖੋ, ਮਿਹਨਤ ਦੇ ਨਾਲ ਨਾਲ ਰਹਿਮਤ ਦਾ ਹੋਣਾ ਵੀ ਜ਼ਰੂਰੀ ਹੈ, ਫੇਰ ਹੀ ਬੱਚੇ ਜ਼ਿੰਦਗੀ 'ਚ ਕਾਮਯਾਬ ਹੁੰਦੇ ਆ। ਹੁਣ ਬੰਦਾ ਜਿੰਨਾ ਜ਼ੋਰ ਲਾਉਂਦਾ ਨਾ ਕਿ ਬੱਚਿਆਂ ਨੂੰ ਸਕੂਲ ਭੇਜਣਾ ਹੈ, ਠੀਕ ਹੈ, ਭੇਜੋ ਸਕੂਲ। ਦੁਨਿਆਵੀ ਗਿਆਨ ਦੇ ਨਾਲ ਨਾਲ ਅਗਰ ਰੂਹਾਨੀਅਤ ਦਾ ਗਿਆਨ ਹੋਏਗਾ ਤਾਂ ਰੂਹਾਨੀਅਤ ਦੇ ਗਿਆਨ ਨਾਲ ਆਉਂਦੇ ਅੱਛੇ ਸੰਸਕਾਰ। ਨਹੀਂ ਤਾਂ ਅੱਜ ਕੱਲ੍ਹ ਕੀ ਹੁੰਦਾ ਹੈ, ਬੱਚਾ ਸਕੂਲਾਂ 'ਚ ਪੜ੍ਹਾਈ ਤਾਂ ਕਰ ਲੈਂਦਾ ਹੈ, ਪਰ ਬੁਰੀ ਸੰਗਤ 'ਚ ਬਹਿ ਕੇ ਨਸ਼ੇ ਕਰਨਾ ਸ਼ੁਰੂ ਕਰ ਦਿੰਦਾ। ਔਰ ਨਸ਼ੇ ਕਰਨ ਨਾਲ ਫਿਰ ਕੀ ਹੁੰਦਾ ਹੈ, ਉਹ ਜਿੰਨੇ ਅੰਦਰ ਗੁਣ ਹੁੰਦੇ ਆ, ਕੁਆਲਿਟੀ ਹੁੰਦੀ, ਸਾਰੀ ਖਤਮ, ਪੜ੍ਹਿਆ ਲਿਖਿਆ ਵੀ ਖਤਮ।
ਕਿਉਂਕਿ ਸਾਡੇ ਕੋਲ ਤਾਂ ਬੇਨਤੀਆਂ ਆਉਂਦੀਆਂ ਰਹਿੰਦੀਆਂ, ਮਹਾਰਾਜ, ਆ ਬੱਚਾ ਸਾਡਾ ਚਿੱਟਾ ਪੀਂਦਾ ਹੈ, ਹੁਣ ਅਸੀਂ ਉਹਨੂੰ ਉੱਥੇ ਦਾਖਲ ਕੀਤਾ ਹੋਇਆ ਹੈ ਨਸ਼ਾ ਛੁਡਾਊ ਕੇਂਦਰ, ਜਾਂ ਬੱਚਾ ਇਦਾਂ ਹੈ। ਸੋ ਇਦਾਂ ਦੇ ਹਾਲਾਤ ਦੇਖੀਦੇ ਕਿ ਇਹਨਾਂ ਨੂੰ ਸਕੂਲ ਦੀ ਸਿੱਖਿਆ ਤਾਂ ਮਿਲੀ, ਪਰ ਜ਼ਿੰਦਗੀ ਜੀਣ ਦੀ ਸਿੱਖਿਆ ਨਹੀਂ ਮਿਲੀ, ਸੰਸਕਾਰ, ਅੱਛੀ ਸੋਬਤ। ਹੁਣ ਅੱਛੀ ਸੋਬਤ ਵੀ ਬਚਪਨ ਤੋਂ ਹੀ ਬੱਚਿਆਂ ਨੂੰ ਸਿਖਾਈ ਜਾਵੇ ਨਾ, ਜਿੱਦਾਂ ਅੱਜ ਤੁਸੀਂ ਬੈਠੇ ਹੋ, ਨਾਲ ਬੱਚੇ ਵੀ ਬੈਠਣ ਸਤਸੰਗ ਦੇ ਵਿੱਚ, ਉਹਨਾਂ ਨੂੰ ਅੱਜ ਤੋਂ ਹੀ ਪਤਾ ਲੱਗਣਾ ਸ਼ੁਰੂ ਹੋਵੇ, ਤਾਂ ਫਿਰ ਬੱਚਿਆਂ ਦਾ ਮਾਈਂਡ ਕਦੀ, ਧਿਆਨ ਕਦੀ ਬੁਰੀ ਸੰਗਤ ਵਿੱਚ, ਬੁਰੇ ਪਾਸੇ। ਔਰ ਜਦੋਂ ਸੰਸਕਾਰ ਅੱਛੇ ਹੋਣਗੇ, ਗੁਣ ਅੱਛੇ ਹੋਣਗੇ, ਫਿਰ ਬੱਚੇ ਪੜ੍ਹਨਗੇ ਵੀ ਤਾਂ ਜ਼ਿੰਦਗੀ 'ਚ ਕਾਮਯਾਬ ਹੁੰਦੇ। ਇਸ ਲਈ ਇੱਥੇ ਇਹ ਦੱਸਿਆ ਗਿਆ ਹੈ ਕਿ ਜੇ ਬੱਚੇ ਦੀ ਉਮਰ 4-5 ਸਾਲ ਦੀ ਹੋ ਜਾਵੇ, ਉਹਨੂੰ ਪ੍ਰਭੂ ਦੀ ਬੰਦਗੀ ਵੱਲ ਤੋਰੋ ਕਿ ਬੇਟਾ, ਚਾਹੇ ਬੈਠ ਕੇ ਹੱਥ ਜੋੜ ਕੇ ਉਹਦਾ ਨਾਮ ਲੈ ਲੈ, ਸਮਝਦੇ ਹੋ ਕਿ ਨਹੀਂ? ਉੱਦਾਂ ਹੀ ਕੁਝ ਕਹਿ, ਯਾਨੀ ਕਿਸੇ ਤਰ੍ਹਾਂ ਉਹਦੀ ਸੁਰਤੀ ਬਚਪਨ ਤੋਂ ਹੀ ਨੇਕ ਪਾਸੇ ਲੱਗਣੀ ਚਾਹੀਦੀ ਹੈ। ਇਹ ਗੱਲ ਯਾਦ ਰੱਖੋ। ਇਹਦੇ 'ਚ ਕੀ ਹੋਏਗਾ? ਜੇ ਬੱਚਿਆਂ ਨੂੰ ਅੱਛੇ ਸੰਸਕਾਰ ਮਿਲਣਗੇ ਤਾਂ ਫਿਰ ਕਵਾਂਗੇ ਉਹ ਜ਼ਿੰਦਗੀ 'ਚ ਕਾਮਯਾਬ ਵੀ ਹੋਣਗੇ, ਤਾਂ ਮਾਂ-ਬਾਪ ਦਾ ਸਤਿਕਾਰ ਵੀ ਕਰਨਗੇ, ਮਾਂ-ਬਾਪ ਦੀ ਇੱਜ਼ਤ ਵੀ। ਨਹੀਂ ਤਾਂ ਅੱਜ ਦੇ ਸਮੇਂ 'ਚ ਬੰਦਾ ਕਹਿੰਦਾ ਹੈ, ਡਿਗਰੀਆਂ ਹੋਣ ਤਾਂ ਕਹਿੰਦੇ ਹੈ ਕਿ बच्चों को सिर्फ डिग्रियां मत दीजिए, अच्छे संस्कार भी दीजिए। ਬੋਲੋ, ਸਮਝਦੇ ਹੋ ਕਿ ਨਹੀਂ? बच्चों को सिर्फ डिग्रियां मत दीजिए, अच्छे संस्कार भी दीजिए, क्योंकि डिग्री उसको नौकरी दिलाएगी और अच्छे संस्कार उसकी जिंदगी को बेहतर बनाएगी। ਅਗਰ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਹੈ ਤਾਂ ਹੁਣ ਕਈ ਵਾਰ ਦੇਖਦੇ ਬੰਦਾ ਕਹਿੰਦਾ ਅਫਸਰ ਉੱਚੀ ਕੁਰਸੀ ਤੇ ਬੈਠਾ ਹੈ, ਪਰ ਜੇ ਸੰਸਕਾਰ ਅੱਛੇ ਨਾ ਹੋਣ ਤਾਂ ਉੱਥੇ ਬਹਿ ਕੇ ਉਹਨੇ ਗਲਤ ਹੀ ਕਰਨਾ ਹੈ, ਦੂਜਿਆਂ ਤੇ ਜ਼ੁਲਮ ਹੀ। ਤਾਂ ਜਿਹਦੇ ਸੰਸਕਾਰ ਅੱਛੇ ਹੋਣਗੇ, ਉਹਦੇ ਹੱਥ ਪਾਵਰ ਵੀ ਆ ਜਾਏਗੀ ਤਾਂ ਉਹਨੇ ਅੱਛਾ ਹੀ, ਸਮਝਦੇ ਹੋ ਕਿ ਨਹੀਂ? ਇਸ ਲਈ ਸਾਡੀ ਸੁਰਤੀ, ਸਾਡੀ ਸੋਚ ਬਚਪਨ ਤੋਂ ਹੀ ਅਗਰ ਨੇਕ ਪਾਸੇ ਹੋਏਗੀ ਤਾਂ ਜੀਵਨ ਸਾਡਾ ਬਿਹਤਰ ਹੁੰਦਾ, ਕਹਿ ਦਿਓ। ਇਸ ਲਈ ਬਾਲਕ ਧਰੁਵ ਨੂੰ ਮਾਂ ਨੇ ਜਦੋਂ ਭੇਜਿਆ, ਤਾਂ ਜਦੋਂ ਉਹ ਗਿਆ ਤਾਂ ਪਿੱਛੇ ਉਹ ਦਾਸੀ ਨੇ ਪੁੱਛਿਆ, ਜਿਹੜੀ ਉਹਨਾਂ ਦੇ ਨਾਲ ਰਹਿੰਦੀ ਸੀ, ਕਿ ਤੁਸੀਂ ਛੋਟੇ ਬੱਚੇ ਨੂੰ ਕਿਹਦੇ ਭਰੋਸੇ ਭੇਜ ਦਿੱਤਾ ਜੰਗਲ? ਤਾਂ ਉਸ ਵੇਲੇ ਮਾਂ ਨੇ ਇੱਕੋ ਹੀ ਗੱਲ ਕਹੀ, ਆਪਣੇ ਈਸ਼ਵਰ ਦੇ ਭਰੋਸੇ, ਕਿਉਂਕਿ ਅਗਰ ਉਹ ਹੈ ਤਾਂ ਉਹਦਾ ਬਾਲ ਵੀ ਵਿੰਗਾ। ਇਹ ਵਿਸ਼ਵਾਸ ਹੁੰਦਾ ਈਸ਼ਵਰ ਤੇ। ਪਰ ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਇਕੱਲੇ ਬੱਚਿਆਂ ਨੂੰ ਭੇਜ ਦਿਓ ਸਕੂਲ ਕਿ ਲੈ ਵੀ ਚੱਲ ਜਾ ਤੁਰ ਕੇ। ਅਸੀਂ ਤਾਂ ਇੱਥੇ ਇਹ ਕਹਿੰਦੇ ਆ ਵੀ ਬੱਚਿਆਂ ਨੂੰ ਔਰ ਆਪਣੇ ਆਪ ਨੂੰ ਈਸ਼ਵਰ ਤੇ ਭਰੋਸਾ ਕਰਨਾ ਸਿਖਾਈਏ, ਕਿਉਂਕਿ ਜਿੱਥੇ ਉਹ ਈਸ਼ਵਰ ਨੇ, ਉਹ ਭਗਵਾਨ ਨੇ, ਪ੍ਰਭੂ ਨੇ ਸਾਡੀ ਰੱਖਿਆ ਕਰਨੀ ਹੈ, ਉੱਥੇ ਦੁਨੀਆ ਦੀ ਹੋਰ ਕੋਈ ਚੀਜ਼ ਸਾਨੂੰ ਬਚਾ, ਇਹ ਤਾਂ ਗੱਲ ਪੱਕੀ ਹੈ। ਜੇ ਬੰਦਾ ਕਹੇ ਈਸ਼ਵਰ ਕਿੱਦਾਂ ਰੱਖਿਆ ਕਰਦਾ, ਤਾਂ ਭਾਈ ਪਹਿਲਾਂ ਜਿਹੜਾ ਬੱਚਾ ਮਾਂ ਦੇ ਗਰਭ 'ਚ ਹੈ, ਉਹਨੂੰ ਦੇਖ ਲੈ ਈਸ਼ਵਰ ਕਿੱਦਾਂ ਰੱਖਿਆ ਕਰਦਾ ਹੈ। ਮੂੰਹ ਵੀ ਬੰਦ ਹੈ, ਨੱਕ ਵੀ ਬੰਦ ਹੈ, ਨਾ ਨੱਕ ਰਾਹੀਂ ਸਾਹ ਲੈ ਸਕਦਾ ਹੈ, ਨਾ ਮੂੰਹ ਰਾਹੀਂ ਕੁਝ ਖਾ ਸਕਦਾ ਹੈ, ਪਰ ਫਿਰ ਉੱਥੇ ਉਹਨੂੰ ਸੰਭਾਲਦਾ ਕੌਣ ਹੈ? ਜਵਾਬ ਦੇ ਦਿਓ। ਫਿਰ ਪਤਾ ਲੱਗਦਾ ਹੈ ਕਿ ਈਸ਼ਵਰ, ਉਹ ਭਗਵਾਨ, ਜਿੱਥੇ ਕੋਈ ਡਾਕਟਰ, ਸਾਇੰਟਿਸਟ, ਕੋਈ ਵੈਦ, ਮਾਤਾ ਪਿਤਾ ਵੀ ਕੁਝ ਨਹੀਂ ਕਰ ਸਕਦੇ, ਉੱਥੇ ਈਸ਼ਵਰ ਸਭ ਕੁਝ।
ਕਰਦਾ ਕਿ ਨਹੀਂ? ਤਾਂ ਫਿਰ ਇਹਦਾ ਮਤਲਬ ਹੈ ਕਿ ਸੰਭਾਲਣ ਵਾਲਾ ਤਾਂ ਉਹ ਹੈ, ਉਸ ਤੇ ਯਕੀਨ ਰੱਖ, ਉਸ ਤੇ ਭਰੋਸਾ ਰੱਖ। ਬਾਕੀ ਉਹਨੇ ਸਮਝ ਦਿੱਤੀ ਹੈ, ਸਮਝ ਦੇ ਨਾਲ ਅੱਛਾ ਕੀ ਹੈ, ਬੁਰਾ ਕੀ ਹੈ, ਇਹ ਤੈਨੂੰ ਵੀ ਪ੍ਰਭੂ ਨੇ ਸਮਝ ਦਿੱਤੀ ਹੈ। ਉਹ ਸਮਝ ਕੇ ਤੂੰ ਵੀ ਉਸ ਤਰ੍ਹਾਂ ਦੀਆਂ ਆਦਤਾਂ ਆਪਣੇ ਜੀਵਨ 'ਚ ਬਣਾਉਣੀਆਂ ਹੈ। ਇਸ ਲਈ ਜਿੰਨਾ ਸਾਡੇ ਅੰਦਰ ਵਿਸ਼ਵਾਸ ਵਧੇਗਾ, ਜਿੱਦਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ, शंका मन में रखने से जीवन में दुख बढ़ते हैं और ईश्वर पर भरोसा रखने से जीवन में सुख बढ़ता है। अब ये आप पर है कि आप अपने जीवन में क्या बढ़ाना। ਹੁਣ ਤੁਸੀਂ ਕੀ ਬਣਾਉਣਾ ਚਾਹੁੰਦੇ ਆ? ਤਾਂ ਫਿਰ ਅੱਜ ਤੋਂ ਸ਼ੰਕਾ ਕਰਨੀ, ਅੱਜ ਤੋਂ ਵਹਿਮਾਂ ਭਰਮਾਂ ਨੂੰ ਛੱਡ ਦਈਏ ਔਰ ਆਪਣੇ ਰੱਬ ਤੇ ਯਕੀਨ ਕਰਨਾ, ਕਿਉਂਕਿ ਜਿੰਨਾ ਯਕੀਨ ਵੱਧਦਾ ਹੈ, ਜਿੰਨਾ ਵਿਸ਼ਵਾਸ ਵੱਧਦਾ ਹੈ, ਤਾਂ ਉਨਾ ਇਨਸਾਨ ਨੂੰ ਜ਼ਿੰਦਗੀ 'ਚ ਖੁਸ਼ੀ ਵੀ ਮਿਲਦੀ ਹੈ, ਸੁੱਖ ਵੀ ਮਿਲਦਾ ਹੈ ਔਰ ਇਨਸਾਨ ਜੀਵਨ 'ਚ ਕਾਮਯਾਬ ਵੀ। ਕਿਉਂਕਿ ਜ਼ਰਾ ਸੋਚ ਕੇ ਦੇਖੋ, ਦੁਨਿਆਵੀ ਤੌਰ ਤੇ ਵੀ ਜੇ ਮਨ 'ਚ ਸ਼ੰਕਾ ਲੈ ਕੇ ਚੱਲਾਂਗੇ, ਜਿੱਦਾਂ ਸਿਕੰਦਰ ਨੇ ਕਿਹਾ ਸੀ ਨਾ, ਮਹਾਨ ਸਿਕੰਦਰ ਜਿਹਨੇ ਦੁਨੀਆ ਨੂੰ ਜਿੱਤਿਆ, ਉਹ ਕਹਿੰਦੇ, युद्ध में जीतता वही है जो जीत के विश्वास के साथ युद्ध लड़ता है। ਕਹਿੰਦੇ ਜਿੱਤ ਉਹਦੀ ਹੁੰਦੀ ਹੈ ਜੋ ਜਿੱਤ ਦੇ ਵਿਸ਼ਵਾਸ ਨਾਲ ਯੁੱਧ। ਜਿਹੜਾ ਪਹਿਲੇ ਹੀ ਡਰੀ ਜਾਵੇ, ਮੇਰੀ ਹਾਰ ਨਾ ਹੋ ਜਾਵੇ, ਹਾਰ ਨਾ ਹੋ ਜਾਵੇ, ਉਹਦੀ ਜਿੱਤ ਕਦੀ। ਇਸ ਲਈ ਕੋਈ ਵੀ ਕੰਮ ਕਰਨਾ ਨਾ, ਚਾਹੇ ਬਿਜ਼ਨਸ ਕਰੀਏ, ਚਾਹੇ ਬੱਚਿਆਂ ਨੇ ਪੇਪਰ ਦੀ ਪੜ੍ਹਾਈ ਕਰਨੀ ਹੈ, ਤਿਆਰੀ ਕਰਨੀ ਹੈ, ਕੁਝ ਵੀ ਕਰੀਏ ਤੇ ਇੱਕ ਵਿਸ਼ਵਾਸ ਨਾਲ ਕਰੀਏ ਕਿ ਮੈਨੂੰ ਕਾਮਯਾਬੀ ਜ਼ਰੂਰ। ਕਿਉਂਕਿ ਜਦੋਂ ਬੰਦਾ ਵਿਸ਼ਵਾਸ ਨਾਲ ਕਰਦਾ ਤਾਂ ਆਪਣੀ ਪੂਰੀ ਐਨਰਜੀ ਉੱਧਰ। ਤਾਂ ਜੇ ਮਨ 'ਚ ਸ਼ੰਕਾ ਹੋਵੇ, ਜਿੱਦਾਂ ਸੱਚ ਦੱਸਿਓ, ਐਤਕੀ ਦੀਵਾਲੀ ਡਬਲ ਮਾਈਂਡਡ ਸੀ ਕਿ ਨਹੀਂ? ਦੀਵਾਲੀ 31 ਦੀ ਹੈ, ਪਹਿਲੀ ਦੀ ਹੈ, ਹੈਂ? ਤਾਂ ਤੁਸੀਂ ਦੇਖੋਗੇ, ਗੌਰ ਕਰਨਾ, ਇਹ ਡਬਲ ਮਾਈਂਡ ਵਿੱਚ ਅੱਜ ਐਤਕੀ ਦੀਵਾਲੀ ਦਾ ਮਜ਼ਾ ਆਇਆ ਹੀ ਨਹੀਂ। ਅੱਜ ਦੀਵਾਲੀ ਹੈ, ਨਹੀਂ ਯਾਰ ਕੱਲ੍ਹ ਹੈ। ਕਈਆਂ ਨੇ ਅੱਜ ਮਨਾ ਲਈ, ਕਈਆਂ ਨੇ ਕੱਲ੍ਹ ਮਨਾ ਲਈ, ਪੂਰਾ ਮਜ਼ਾ ਅਸੀਂ ਲੈ, ਕਿਉਂਕਿ ਕਨਫਿਊਜ਼ਨ ਵਿੱਚ ਅਸੀਂ ਕਿਸੇ ਚੀਜ਼ ਦਾ ਮਜ਼ਾ ਪੂਰਾ। ਜਦੋਂ ਸਾਨੂੰ ਇੱਕੋ ਹੀ ਹੋਵੇ ਨਾ, ਦੀਵਾਲੀ ਪਹਿਲੀ ਦੀ ਹੈ, ਸਾਰਿਆਂ ਨੇ ਪਹਿਲੀ ਨੂੰ ਮਨਾਉਣਾ ਹੈ, ਤਾਂ ਉਹਦਾ ਮਜ਼ਾ ਹੀ ਕੁਛ। ਜਿੱਥੇ ਕਨਫਿਊਜ਼ ਹੋ ਗਿਆ 50-50, ਅੱਜ ਕੱਲ੍ਹ, ਅੱਜ ਕੱਲ੍ਹ, ਤਾਂ ਨਾ ਕੱਲ੍ਹ ਨੂੰ ਮਜ਼ਾ ਆਉਂਦਾ ਤਾਂ ਨਾ, ਕਿਉਂਕਿ ਅੱਜ ਬੰਦਾ ਤਾਂ ਨਹੀਂ ਮਨਾਉਂਦਾ ਕਿਤੇ ਕੱਲ੍ਹ ਨਾ ਹੋਵੇ। ਜਦੋਂ ਕੱਲ੍ਹ ਆਉਂਦਾ ਹੈ, ਯਾਰ ਅੱਧਿਆਂ ਨਾਲ ਤਾਂ ਕੱਲ੍ਹ ਮਨਾ ਲਈ, ਕੀ ਮਨਾਣੀ ਅੱਜ? ਉਹ ਮਜ਼ਾ ਹੀ ਬੰਦਾ ਗਵਾ ਲੈਂਦਾ ਹੈ। ਇਸ ਲਈ ਪੱਕੀ ਗੱਲ ਹੈ, ਐਤਕੀ ਦੀਵਾਲੀ ਦਾ ਮਜ਼ਾ ਕਿਸੇ ਨੂੰ ਨਹੀਂ ਆਇਆ, ਨਾ ਹੀ ਉਨੇ ਪਟਾਕੇ ਚੱਲੇ ਤਾਂ ਨਾ ਹੀ ਉਨੀਆਂ ਖੁਸ਼ੀਆਂ ਹੋਈਆਂ। ਵੈਸੇ ਪਟਾਕੇ ਨਹੀਂ ਚੱਲੇ ਤਾਂ ਚੰਗੀ ਗੱਲ ਹੈ, ਪੋਲੂਸ਼ਨ ਜਿਹੜਾ ਜ਼ਿਆਦਾ ਹੁੰਦਾ ਨਾ। ਪਰ ਇੱਥੇ ਦੱਸਣਾ ਕੀ ਚਾਹੁੰਦੇ ਆ, ਇਸੇ ਤਰ੍ਹਾਂ ਹੁਣ ਇਹ ਤਿਉਹਾਰ ਤੋਂ ਹੀ ਪਤਾ ਲੱਗਦਾ ਹੈ, ਕਨਫਿਊਜ਼ਨ ਸੀ, 31 ਦੀ ਦੀਵਾਲੀ, ਪਹਿਲੀ ਦੀ ਦੀਵਾਲੀ, 31 ਦੀ ਦੀਵਾਲੀ ਦਾ ਪੂਰਾ ਮਜ਼ਾ ਹੀ ਨਹੀਂ ਲੈ ਪਾਏ। ਇੱਦਾਂ ਹੀ ਬੰਦਾ ਜਦੋਂ ਆਪਣੇ ਜੀਵਨ 'ਚ ਵੀ ਕਨਫਿਊਜ਼ ਹੁੰਦਾ, ਹੋਏਗਾ, ਨਹੀਂ ਹੋਏਗਾ, ਹੋਏਗਾ, ਨਹੀਂ ਹੋਏਗਾ, ਕਾਮਯਾਬੀ ਮਿਲੇਗੀ, ਨਹੀਂ ਮਿਲੇਗੀ, ਪਾਸ ਹੋਊਂਗਾ, ਫੇਲ ਹੋਊਂਗਾ, ਕਨਫਿਊਜ਼ਨ ਨਾਲ ਇਨਸਾਨ ਜੀਵਨ 'ਚ ਕਦੀ ਕਾਮਯਾਬ, ਪੂਰਾ ਆਨੰਦ ਕਦੀ। ਇਸ ਲਈ ਜਦੋਂ ਬੰਦਾ ਨਾ ਕਨਫਿਊਜ਼ਨ ਨੂੰ ਛੱਡ ਕੇ ਪੂਰੀ ਤਰ੍ਹਾਂ ਇੱਕ ਲਕਸ਼ ਤੇ ਆਪਣਾ ਧਿਆਨ ਦਿੰਦਾ ਹੈ, ਜਿੱਦਾਂ ਹੀ ਦੱਸਿਆ, ਕੋਈ ਕਰੋ, ਕੁਝ ਵੀ ਕਰੋ, ਸਿਮਰਨ ਕਰੋ ਤਾਂ ਪੂਰੇ ਵਿਸ਼ਵਾਸ ਨਾਲ ਕਿ ਮੈਨੂੰ ਕਾਮਯਾਬੀ ਜ਼ਰੂਰ।
ਅਗਰ ਬਿਜ਼ਨਸ ਕਰੋ ਤਾਂ ਪੂਰੇ ਵਿਸ਼ਵਾਸ ਨਾਲ, ਮੈਨੂੰ ਕਾਮਯਾਬੀ ਜ਼ਰੂਰ। ਅਗਰ ਬੰਦੇ ਨੂੰ ਦੁਕਾਨ ਚਲਾਣੀ ਹੈ ਤਾਂ ਪੂਰੇ ਵਿਸ਼ਵਾਸ ਨਾਲ, ਮੈਨੂੰ ਕਾਮਯਾਬੀ ਜ਼ਰੂਰ। ਯਾਨੀ ਕੋਈ ਦੁਕਾਨਦਾਰ ਹੋਵੇ, ਕੋਈ ਮੈਡੀਟੇਸ਼ਨ ਕਰੇ, ਕੋਈ ਬੰਦਗੀ ਕਰੇ, ਕੋਈ ਬਿਜ਼ਨਸ ਕਰੇ, ਕੋਈ ਵੀ ਕਰਮ ਕਰੇ, ਬੱਚੇ ਪੇਪਰ ਵੀ ਦੇਣ ਤਾਂ ਪੂਰੇ ਵਿਸ਼ਵਾਸ ਨਾਲ, ਕਿਉਂਕਿ युद्ध में जीत उसी की होती है जो पूरे विश्वास के साथ लड़ता है। ਜਿਹਨੂੰ ਵਿਸ਼ਵਾਸ ਹੋਵੇ ਕਿ ਮੇਰੀ ਜਿੱਤ ਜ਼ਰੂਰ, ਕਿਉਂਕਿ ਜਦੋਂ ਮਨ ਟਾਰਗੇਟ ਇੱਕ ਫਿਕਸ ਹੋ ਜਾਵੇ ਨਾ, ਤਾਂ ਪੂਰਾ ਧਿਆਨ ਉਧਰ ਲੱਗ ਜਾਂਦਾ, ਫਿਰ ਬੰਦਾ ਪੂਰੀ ਜਾਨ ਲਾ ਦਿੰਦਾ ਹੈ। ਜਦੋਂ ਡਬਲ ਮਾਈਂਡਡ ਹੋਵੇ, ਜਰਾ ਸਮਝਣਾ, ਜਿੱਦਾਂ ਉਹ ਕਹਾਣੀ ਹੈ ਨਾ ਕਿ ਇੱਕ ਗੱਡੀ ਜਾ ਰਹੀ ਹੈ ਔਰ ਗੱਡੀ ਨਾ ਜਾ ਰਹੀ ਹੈ ਬੜੀ ਸਪੀਡ ਨਾਲ, ਤਾਂ ਰਸਤੇ ਦੇ ਗੱਭੇ ਹਾਈਵੇ ਤੇ ਕੁੱਤਾ ਖੜਾ ਹੈ ਗੱਭੇ ਬਿਲਕੁਲ। ਹੁਣ ਕੁੱਤਾ ਕਦੀ ਅੱਗੇ ਜਾਂਦਾ, ਕਦੀ ਪਿੱਛੇ, ਕਦੀ ਅੱਗੇ, ਕਦੀ ਪਿੱਛੇ, ਨਾਲ ਹੀ ਟੱਕਰ ਹੋਈ। ਤਾਂ ਡਰਾਈਵਰ ਨੇ ਦੱਸਿਆ, "ਸਰ, ਗੱਡੀ ਥੱਲੇ ਕੁੱਤਾ ਮਰ ਗਿਆ।" ਕਹਿੰਦੇ, "ਤੈਨੂੰ ਪਤਾ ਕੁੱਤੇ ਦੀ ਮੌਤ ਦਾ ਕਾਰਨ ਤੂੰ ਨਹੀਂ ਹੈ। ਕੁੱਤਾ ਕਿਉਂ ਮਰਿਆ ਪਤਾ ਤੈਨੂੰ? ਕਿਉਂਕਿ ਕੁੱਤਾ ਕਨਫਿਊਜ਼ ਸੀ ਅੱਗੇ ਜਾਵਾਂ ਜਾਂ, ਅਗਰ ਇੱਕ ਰਸਤਾ ਚੁਣ ਲੈਂਦਾ, ਅੱਗੇ ਜਾਣਾ ਜਾਂ ਪਿੱਛੇ ਜਾਣਾ, ਤਾਂ ਉਹਦੀ ਮੌਤ। ਕਿਉਂਕਿ ਜਿੱਦਾਂ ਹੁਣ ਬੰਦਾ ਵੀ ਕਦੀ ਐਂ ਹੋ, ਕਦੀ ਐਂ ਹੋ, ਕਦੀ ਐਂ, ਤਾਂ ਟੱਕਰ ਹੋ। ਉਹ ਬੰਦਾ ਇੱਕ ਪਾਸੇ ਤੁਰ ਪਵੇ, ਬਸ ਚੱਲ ਪਵੇ, ਦੌੜ ਜਾਵੇ ਇੱਕ ਪਾਸੇ, ਜਾਂ ਪਿੱਛੇ ਨੂੰ ਜਾਂ ਅੱਗੇ ਨੂੰ, ਤਾਂ ਬਹੁਤ ਚਾਂਸ ਹੈ ਹਾਦਸੇ ਤੋਂ। ਪਰ ਜੇ ਦੋ ਕਦਮ ਪਿੱਛੇ, ਦੋ ਅੱਗੇ, ਤਾਂ ਫਿਰ ਤਾਂ ਕੰਮ, ਕਿਉਂਕਿ ਜਿਹੜਾ ਗੱਡੀ ਚਲਾਉਣਾ ਉਹ ਵੀ ਕਨਫਿਊਜ਼ ਹੈ ਨਾ, ਅੱਗੇ ਨੂੰ ਜਾਣਾ, ਪਿੱਛੇ ਨੂੰ ਜਾਣਾ। ਇਹ ਲਈ ਵਿਚਾਰਾ ਕਿੱਧਰ ਨੂੰ ਮੋੜੇ, ਤਾਂ ਬੰਦਾ ਐ ਕਰਦਾ ਫਿਰ ਠਾ। ਤਾਂ ਜੇ ਉਹਨੂੰ ਪਤਾ ਕਿ ਦੌੜ ਹੀ ਅੱਗੇ ਨੂੰ ਰਿਹਾ, ਤਾਂ ਗੱਡੀ ਆਪੇ ਐ ਨੂੰ ਕਰ ਲੈਣੀ ਹੈ। ਸਮਝਣਾ ਜ਼ਰਾ, ਤੁਸੀਂ ਦੱਸਣਾ ਕੀ ਚਾਹੁੰਦੇ, ਹਮੇਸ਼ਾ ਨੁਕਸਾਨ ਕਨਫਿਊਜ਼ਨ 'ਚ ਹੀ ਹੁੰਦਾ ਹੈ। ਅਗਰ ਇਨਸਾਨ ਇੱਕ ਨਿਰਣੇ ਲੈ ਲਵੇ ਤਾਂ ਫਿਰ ਇਨਸਾਨ ਸੱਟ ਚੋਟ ਨੁਕਸਾਨ ਤੋਂ ਬਚ। ਤਾਂ ਹੁਣ ਤੁਸੀਂ ਆਪੇ ਰੱਖੋ ਇੱਕ ਬਸ ਆਪਣੇ ਅੰਦਰ ਵਿਸ਼ਵਾਸ ਰੱਖੋ, ਸ਼ੰਕਾ ਨੂੰ ਛੱਡੋ, ਕਿਉਂਕਿ ਸ਼ੰਕਾ ਹਮੇਸ਼ਾ ਕਨਫਿਊਜ਼ ਕਰਦੀ ਹੈ ਬੰਦੇ ਨੂੰ। ਹੋਣਾ ਨਹੀਂ ਹੋਣਾ, ਦਵਾਈ ਖਾਂਦਾ ਹੋਇਆ ਵੀ ਪਤਾ ਨਹੀਂ ਠੀਕ ਹੋਣਾ ਨਹੀਂ ਹੋਣਾ, ਪਰ ਇਹ ਕਨਫਿਊਜ਼ ਹੋ ਕੇ ਨਾ ਖਾ, ਫਿਰ ਅਸਰ ਵੀ। ਪੂਰੇ ਵਿਸ਼ਵਾਸ ਨਾਲ ਖਾ ਕਿ ਦਵਾਈ ਮੈਂ ਖਾ ਰਿਹਾ ਹਾਂ, ਪਰ ਮੈਨੂੰ ਰੱਬ ਤੇ ਯਕੀਨ ਹੈ, ਕਿਉਂਕਿ ਠੀਕ ਕਰਨ ਵਾਲਾ ਉਹ ਹੈ, ਉਹਦੀ ਰਹਿਮਤ ਨਾਲ ਮੈਂ ਠੀਕ। ਤਾਂ ਦਵਾਈ ਦੇ ਨਾਲ ਨਾਲ ਜਦੋਂ ਉਹਦੀ ਰਹਿਮਤ ਦਾ ਸਹਾਰਾ ਮਿਲ ਜਾਵੇ, ਫਿਰ ਤਾਂ ਇਨਸਾਨ ਦੇ ਬੜੇ ਬੜੇ ਦੁੱਖ ਵੀ ਦੂਰ ਹੋ ਜਾਂਦੇ ਹੈ। ਇਸ ਲਈ ਆਪਣੇ ਮਾਈਂਡ ਨੂੰ ਸ਼ੰਕਾ ਚੋਂ ਕੱਢਣਾ ਹੈ। ਫਿਰ ਕਹਾਂਗੇ ਕਿ ਸ਼ੰਕਾ ਰੱਖਣ ਨਾਲ ਦੁੱਖ ਵੱਧਦੇ ਹੈ, ਵਿਸ਼ਵਾਸ ਰੱਖਣ ਨਾਲ। ਹੁਣ ਤੁਸੀਂ ਸੁਖੀ ਹੋਣਾ ਹੈ, ਕਾਮਯਾਬ ਹੋਣਾ, ਤਾਂ ਅੱਜ ਤੋਂ ਸ਼ੰਕਾ ਨੂੰ ਮਿਟਾਓ ਔਰ ਜੋ ਕਰੋ ਪੂਰੇ, ਆਵਾਜ਼ ਨਹੀਂ ਆਈ। ਤੇ ਕਹਿ ਦਿਓ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਕਿਉਂਕਿ ਵਿਸ਼ਵਾਸ ਹੋਏਗਾ ਤਾਂ ਫਿਰ ਕਾਮਯਾਬੀ ਵੀ ਜ਼ਰੂਰ। ਔਰ ਕਾਮਯਾਬੀ ਉਹਨਾਂ ਨੂੰ ਹੀ ਮਿਲਦੀ ਹੈ ਜਿਨ੍ਹਾਂ ਅੰਦਰ ਵਿਸ਼ਵਾਸ ਹੈ ਔਰ ਜਿਹੜੇ ਪੂਰੀ ਜਾਨ।
ਲਗਾ ਦਿੰਦੇ ਹੈ। ਇਸ ਲਈ फकीरों की सोहबत में बैठकर जो सबक नेकियों का पढ़ता चला जाता है, फिर कामयाबी की ओर उसका कदम। ਹੁਣ ਆਹ ਜਿਹੜੇ ਕਦਮ ਦੱਸ ਰਹੇ ਆ ਨਾ ਤੁਹਾਨੂੰ, ਸਬਕ ਦੇ ਰਹੇ ਆ, ਵਿਸ਼ਵਾਸ ਦਾ ਸਬਕ, ਇਹ ਆਪਣੇ ਅੰਦਰ ਰੱਖਣਾ ਹੈ, ਸ਼ੰਕਾ ਨੂੰ ਕੱਢਣਾ ਹੈ, ਇਹ ਗੱਲ ਯਾਦ ਰੱਖਣਾ ਹਮੇਸ਼ਾ। ਔਰ ਜਿੱਦਾਂ ਦੱਸਿਆ ਮੌਲਾਨਾ ਰੂਮੀ ਦੀ ਗੱਲ ਵੀ ਕਿ ਜਿੱਦਾਂ ਸੂਰਜ ਦਾ ਪ੍ਰਕਾਸ਼ ਉਹ ਬੀਜ ਦੇ ਅੰਦਰ ਸ਼ਕਤੀ ਦਾ, ਇੱਕ ਨਵੇਂ ਜੀਵਨ ਦਾ ਸੰਚਾਰ ਕਰਦਾ ਹੈ ਔਰ ਉਹ ਬੀਜ ਮਿੱਟੀ ਨੂੰ ਹਟਾਉਂਦਾ ਹੋਇਆ ਬਾਹਰ ਆ ਜਾਂਦਾ ਹੈ, ਇਸੇ ਤਰ੍ਹਾਂ ਫਕੀਰਾਂ ਦੀ ਸੋਹਬਤ ਇਨਸਾਨ ਅੰਦਰ ਉਤਸ਼ਾਹ, ਯਕੀਨ ਔਰ ਸ਼ਕਤੀ ਦਾ ਸੰਚਾਰ ਕਰਦੀ ਹੈ ਔਰ ਇਨਸਾਨ ਆਪਣੇ ਜੀਵਨ ਦੀਆਂ ਮੁਸ਼ਕਲਾਂ ਨੂੰ ਹਟਾ ਕੇ ਅੱਗੇ ਵਧਦਾ, ਕਿਉਂਕਿ ਅੱਗੇ ਵਧਣ ਵਾਸਤੇ ਉਤਸ਼ਾਹ ਹੋਣਾ ਜ਼ਰੂਰੀ ਹੈ। ਉਤਸ਼ਾਹ ਦਾ ਮਤਲਬ ਸਮਝਦੇ ਹੋ ਕਿ ਨਹੀਂ? ਕੋਈ ਵੀ ਕੰਮ ਕਰੋ, ਉਤਸ਼ਾਹ ਨਾਲ ਕਰੋ, ਢਿੱਲੇ ਢਿੱਲੇ ਨਾ ਕਰੋ। ਸਮਝਦੇ ਹੋ ਕਿ ਨਹੀਂ? ਜਦੋਂ ਬੰਦਾ ਬੜਾ ਉਤਸ਼ਾਹਿਤ ਹੁੰਦਾ, ਬੜਾ ਖੁਸ਼ ਹੁੰਦਾ ਹੈ। ਜਿੱਦਾਂ ਹੁਣ ਸਮਝ ਲਓ ਇੱਕ ਬੱਚਾ ਹੋਮਵਰਕ ਕਰੇ, ਪੜ੍ਹਾਈ ਕਰੇ, ਅੱਛਾ ਪੜ੍ਹਨਾ ਹੀ ਪੈਣਾ ਹੈ, ਦਿਲ ਤਾਂ ਕਰਦਾ ਨਹੀਂ, ਤਾਂ ਉਹਨੂੰ ਸਫਲਤਾ ਵੀ ਉਤਸ਼ਾਹ ਨਾਲ ਪੜ੍ਹੇ, ਹਾਂ ਬਈ ਇਹਨੇ ਮੈਨੂੰ ਕਾਮਯਾਬੀ ਦੇਣੀ, ਮੈਂ ਪੜ੍ਹਨਾ ਹੈ। ਐਕਸਰਸਾਈਜ਼ ਕਰੋ ਉਤਸ਼ਾਹ ਨਾਲ, ਸਿਮਰਨ ਕਰੋ ਪੂਰੀ ਖੁਸ਼ੀ ਨਾਲ, ਉਤਸ਼ਾਹ ਨਾਲ, ਕਿਉਂਕਿ ਜਦੋਂ ਕੋਈ ਕੰਮ ਉਤਸ਼ਾਹ ਨਾਲ ਕੀਤਾ ਜਾਵੇ ਤਾਂ ਆਨੰਦ ਵੀ ਵੱਧਦਾ, ਉਹਦਾ ਲਾਭ ਵੀ ਹੁੰਦਾ ਹੈ। ਤਾਂ ਜਿਹੜਾ ਕੰਮ ਬੰਦਾ ਨਾ ਉਤਸ਼ਾਹ ਦੇ ਨਾਲ, ਉਦਾਸੀ ਦੇ ਨਾਲ ਕਰੇ, ਜਾਂ ਕਹਿ ਲਓ ਕਿ ਧਿਆਨ ਕਿਤੇ ਹੋਰ ਹੋਵੇ, ਦਿਲ ਕਿਤੇ ਹੋਰ ਹੋਵੇ, ਤਾਂ ਬਸ ਉਦਾਂ ਹੀ ਫਾਰਮੈਲਿਟੀ ਵਾਸਤੇ ਕਰੇ, ਉਹਦਾ ਮਜ਼ਾ ਵੀ ਨਹੀਂ ਆਏਗਾ ਔਰ ਉਹਦਾ ਅਸਰ ਵੀ ਪੂਰਾ ਹੋਏਗਾ ਅਸਰ? ਹੁਣ ਤੁਸੀਂ ਸਤਸੰਗ 'ਚ ਬੈਠੇ ਜੇ ਢਿੱਲੇ ਜੇ ਬੈਠੋਗੇ, ਮਜਬੂਰੀ ਨਾਲ ਬੈਠੋਗੇ ਤਾਂ ਮਜ਼ਾ ਨਹੀਂ ਆਏਗਾ। ਖੁਸ਼ੀ ਨਾਲ ਬੈਠੋਗੇ, ਉਤਸ਼ਾਹ ਨਾਲ ਬੈਠੋਗੇ, ਤਾਂ ਫਿਰ ਇਹਦਾ ਮਜ਼ਾ ਵੀ ਕਈ ਗੁਣਾ ਆਇਆ ਕਿ ਨਹੀਂ ਮਜ਼ਾ? ਫਿਰ ਕਹਿ ਦਿਓ ਮਜ਼ਾ, ਮਜ਼ਾ, ਮਜ਼ਾ। ਬਸ ਇਹ ਉਤਸ਼ਾਹ ਹੋਣਾ ਚਾਹੀਦਾ ਹੈ, ਕਿਉਂਕਿ ਫਕੀਰਾਂ ਦੀ ਸੋਹਬਤ ਇਨਸਾਨ ਅੰਦਰ ਉਤਸ਼ਾਹ, ਯਕੀਨ ਔਰ ਸ਼ਕਤੀ ਦਾ ਸੰਚਾਰ ਕਰਦੀ ਹੈ। ਯਕੀਨ ਯਾਨੀ ਵਿਸ਼ਵਾਸ। ਇਸ ਲਈ ਯਾਦ ਰੱਖਣਾ ਕਿ ਜਿਸ ਵੀ ਕੰਮ ਨੂੰ ਤੁਸੀਂ ਕਰਦੇ ਹੋ, ਕੰਮ ਨਾਲ ਪਿਆਰ ਕਰਨਾ ਸ਼ੁਰੂ ਕਰੋ ਕਿ ਮੈਨੂੰ ਇਹ ਆਪਣੇ ਕੰਮ ਨਾਲ, ਫਿਰ ਉਹ ਕੰਮ ਤੁਹਾਨੂੰ ਅੱਗੇ ਲੈ ਕੇ ਜਾਏਗਾ, ਫਿਰ ਉਹ ਕੰਮ ਤੁਹਾਨੂੰ ਕਾਮਯਾਬੀ ਦੇਵੇਗਾ। ਜਿਹੜਾ ਭੋਜਨ ਕਰ ਰਹੇ ਹੋ ਨਾ, ਖੁਸ਼ੀ ਨਾਲ ਕਰੋ ਕਿ ਮੈਨੂੰ ਇਹ ਭੋਜਨ ਬਹੁਤ ਪਸੰਦ ਹੈ, ਇਹ ਮੇਰਾ ਫੇਵਰਟ ਹੈ। ਜ਼ਰੂਰੀ ਨਹੀਂ ਕਿ ਤੁਹਾਡੀ ਫੇਵਰਟ ਗੋਭੀ ਹੋਵੇ ਤਾਂ ਤੁਹਾਡੇ ਕੋਲ ਹੋਵੇ ਬਤਾਊਂ, ਤਾਂ ਤੁਸੀਂ ਉਦਾਸੀ ਨਾਲ ਖਾਓ, ਤਾਂ ਸਵਾਦ ਹੀ ਨਹੀਂ ਆਏਗਾ। ਜੇ ਬਤਾਊਂ ਆ ਤਾਂ ਬਤਾਊਆਂ ਨੂੰ ਕਹੋ, ਲੈ ਵੀ ਬਤਾਊਂ ਮੇਰੇ ਪਸੰਦ ਹੈ, ਅੱਜ ਤਾਂ ਮਜ਼ਾ ਆ ਗਿਆ। ਇੰਨੀ ਗੱਲ ਕਹਿਣ ਨਾਲ ਹੀ ਤੁਹਾਨੂੰ ਉਹ 'ਚੋਂ ਸਵਾਦ ਆਉਣਾ ਸ਼ੁਰੂ। ਪਰ ਹੁੰਦਾ ਕੀ ਹੈ, ਜਿਹੜੀ ਚੀਜ਼ ਕੋਲ ਹੁੰਦੀ ਹੈ ਉਹਦੇ 'ਚ ਬੰਦਾ ਆਨੰਦ ਨਹੀਂ ਲੈਂਦਾ, ਤਾਂ ਆਨੰਦ ਦੂਜੀਆਂ ਚੀਜ਼ਾਂ 'ਚ ਲੱਭਦਾ ਹੈ। ਹੁਣ ਜੋ ਹੈ ਉਹਦਾ ਸਵਾਦ ਵੀ ਬੰਦਾ ਲੈ। ਹੁਣ ਤੁਸੀਂ ਮੋਟਰਸਾਈਕਲ ਦਾ ਆਨੰਦ ਕਦੋਂ ਲਓਗੇ? ਲੈ ਵੀ ਮੋਟਰਸਾਈਕਲ ਮੈਨੂੰ ਪਸੰਦ ਹੈ, ਸਮਝਦੇ ਹੋ ਕਿ ਨਹੀਂ? ਮੋਟਰਸਾਈਕਲ, ਖੁੱਲ੍ਹੀ ਹਵਾ, ਠੰਡੀ ਹਵਾ, ਲੈ ਕਿੰਨਾ ਮਜ਼ਾ ਹੈ, ਮਜ਼ਾ ਹੀ ਆ ਗਿਆ ਲੈ। ਤਾਂ ਬੰਦੇ ਨੂੰ ਮੋਟਰਸਾਈਕਲ ਦੀ ਸਵਾਰੀ 'ਚ ਆਨੰਦ ਆਏਗਾ। ਤਾਂ ਜੇ ਬੰਦਾ ਯਾਰ ਮੋਟਰਸਾਈਕਲ ਮੋਟਰਸਾਈਕਲ ਹੈ, ਇਹ ਤਾਂ ਮਜ਼ਾ ਨਹੀਂ ਆਉਂਦਾ, ਧੂੜ ਪੈਂਦੀ ਹੈ, ਮਿੱਟੀ ਪੈਂਦੀ ਹੈ, ਗੱਡੀ ਵਧੀਆ, ਚਲਾ ਮੋਟਰਸਾਈਕਲ ਰਿਹਾ, ਧਿਆਨ ਗੱਡੀ ਵੱਲ, ਤਾਂ ਉਹਦਾ ਮਜ਼ਾ।
ਬਲਕਿ ਮਨ 'ਚ ਪਰੇਸ਼ਾਨ ਪਰੇਸ਼ਾਨ ਹੋਈ ਜਾਣਾ, ਦੁਖੀ ਹੋਈ ਜਾਣਾ, ਹਾਏ ਮੇਰੇ ਕੋਲ ਗੱਡੀ ਹੈ ਨਹੀਂ। ਉਹ ਠੀਕ ਹੈ, ਗੱਡੀ ਦੀ ਤਿਆਰੀ ਕਰਨੀ, ਪਰ ਮੋਟਰਸਾਈਕਲ ਦਾ ਆਨੰਦ ਲਓ, ਯਾਨੀ ਜੋ ਹੈ ਉਹਦਾ ਆਨੰਦ ਲਓ, ਸ਼ੁਕਰ ਕਰੋ ਉਹਦਾ, ਉਤਸ਼ਾਹ ਨਾ ਕਰੋ। ਸਮਝਦੇ ਹੋ ਕਿ ਨਹੀਂ? ਕੋਈ ਪੁੱਛੇ ਤੁਹਾਨੂੰ ਕਿਹੜਾ ਰੰਗ ਪਸੰਦ ਹੈ, ਅੱਜ ਮੈਂ ਕੀ ਪਾਇਆ, ਆਹੀ ਰੰਗ ਪਸੰਦ ਹੈ ਮੈਨੂੰ, ਤਾਂ ਹੀ ਤਾਂ ਪਾਇਆ ਹੈ। ਸਮਝਦੇ ਹੋ? ਇਹ ਜ਼ਿੰਦਗੀ ਨੂੰ ਨਿਰਸ ਨਿਰਸ ਜਿਹੀ ਨਾ ਬਣਾਓ। ਹੁਣ ਬੰਦਾ ਕਹੇ ਕਿਹੜਾ ਰੰਗ ਪਸੰਦ ਹੈ, ਯਾਰ ਮੈਨੂੰ ਤਾਂ ਲਾਲ ਰੰਗ ਪਸੰਦ ਹੈ, ਪਾਇਆ ਤਾਂ ਤੂੰ ਪੀਲਾ ਹੈ। ਹਾਂ ਯਾਰ, ਮਜਬੂਰੀ 'ਚ ਪਾਣਾ ਪੈ ਗਿਆ। ਉਹ ਸਾਰਾ ਮਜ਼ਾ ਹੀ ਖਤਮ। ਫਿਰ ਪਾਇਆ ਕਿਉਂ, ਖਰੀਦਿਆ ਕਿਉਂ ਭਾਈ? ਬਲਕਿ ਕਹੋ ਕਿਹੜਾ ਰੰਗ ਪਸੰਦ ਹੈ, ਪਹਿਲਾਂ ਦੇਖੋ ਪਾਇਆ ਕੀ ਮੈਂ। ਮੈਂ ਤਾਂ ਪਤਾ ਹੀ ਹੁੰਦਾ ਬੰਦੇ ਨੂੰ ਪਾਇਆ ਕੀ ਹੈ। ਬਸ ਜਿਹੜਾ ਪਾਇਆ ਇਹੀ ਰੰਗ ਮੈਨੂੰ, ਤਾਂ ਹੀ ਤਾਂ ਪਾਇਆ ਹੈ ਮੈਂ। ਖਾਣਾ ਕੀ ਪਸੰਦ ਹੈ? ਆ ਜੋ ਮੇਰੇ ਹੱਥ 'ਚ ਖਾ ਰਿਹਾ ਇਹੀ ਮੈਨੂੰ, ਤਾਂ ਹੀ ਤਾਂ ਖਾ ਰਿਹਾ। ਯਾਨੀ ਜੋ ਕੋਲ ਹੈ ਉਹਨੂੰ ਲਾਈਕ ਕਰਨਾ ਸ਼ੁਰੂ ਕਰੋ, ਪਸੰਦ ਕਰਨਾ ਸ਼ੁਰੂ ਕਰੋ, ਜੀਵਨ 'ਚ ਉਹਦੇ ਖੁਸ਼ੀਆਂ ਵਧਣੀਆਂ ਸ਼ੁਰੂ ਹੋ ਜਾਣਗੀਆਂ। ਸਮਝਦੇ ਹੋ? ਪਰ ਬੰਦਾ ਕੀ ਹੈ, ਹੈ ਕਿਤੇ, ਚੀਜ਼ ਹੱਥ 'ਚ ਕੋਈ ਹੈ ਤਾਂ ਧਿਆਨ ਕਿਤੇ। ਤਾਂ ਹੀ ਤਾਂ ਬਾਬਾ ਫਰੀਦ ਨੇ ਵੀ ਕਿਹਾ ਹੈ, ਰੁੱਖੀ ਸੁੱਖੀ ਖਾਈ ਕੇ ਠੰਡਾ ਪਾਣੀ ਪੀ। ਉਹ ਤੇਰੇ ਹੱਥ 'ਚ ਰੁੱਖੀ ਵੀ ਹੈ ਨਾ, ਉਹਨੂੰ ਖਾ ਕੇ ਸਵਾਦ ਲੈ, ਸ਼ੁਕਰ ਕਰ। ਦੇਖ ਪਰਾਈ ਚੋਪੜੀ ਨਾ ਤਰਸਾਈਏ। ਉਹ ਦੂਜਿਆਂ ਦੀ ਚੋਪੜੀ ਵੱਲ ਧਿਆਨ ਹੈ, ਖਾ ਸੁੱਕੀ ਰਿਹਾ ਹੈ ਤਾਂ ਸਵਾਦ ਨਹੀਂ ਆਣਾ, ਅੰਦਰ ਦੁਖੀ ਹੋਈ ਜਾਣਾ ਹੈ, ਅੰਦਰ ਪਰੇਸ਼ਾਨ ਹੀ ਹੋਈ ਜਾਣਾ ਹੈ ਕਿ ਮੇਰੇ ਕੋਲ ਰੁੱਖੀ, ਉਹਦੇ ਕੋਲ ਚੋਪੜੀ। ਜੇ ਤੇਰੇ ਕੋਲ ਰੁੱਖੀ ਹੈ ਨਾ, ਕਹਿ ਰੁੱਖੀ ਸਿਹਤ ਵਾਸਤੇ ਅੱਛੀ ਹੁੰਦੀ ਭਾਈ, ਰੁੱਖੀ ਦਾ ਆਨੰਦ ਹੀ ਬਹੁਤ ਹੁੰਦਾ ਹੈ। ਕਿਉਂਕਿ ਵੈਸੇ ਵੀ ਡਾਕਟਰ ਕਹਿੰਦੇ ਚੋਪੜੀਆਂ ਰੋਟੀਆਂ ਘੱਟ ਖਾਓ, ਘੇ ਖਾਣਾ ਤਾਂ ਉੱਦਾਂ ਵੀ ਡਾਕਟਰ ਬੰਦ ਕਰ ਦਿੰਦੇ ਆ, ਹਾਰਟ ਦੀ ਬਿਮਾਰੀ ਹੋ ਜਾਏਗੀ, ਕੋਲੇਸਟ੍ਰੋਲ ਵੱਧ ਜਾਏਗਾ, ਆਹ ਹੋ ਜਾਏਗਾ, ਉਹ ਹੋ ਜਾਏਗਾ, ਭਾਈ ਘੇ ਘੱਟ ਖਾਓ, ਕਹਿੰਦੇ ਆ ਕਿ ਨਹੀਂ? ਆ ਕਈ ਇੱਥੇ ਹੋਣਗੇ ਇਹਨਾਂ ਦਾ ਘੇ ਬੰਦ ਕੀਤਾ ਹੋਏਗਾ ਡਾਕਟਰਾਂ ਨੇ, ਹੈ ਕਿ ਨਹੀਂ? ਬੈਠੇ ਆ ਤਾਂ ਫਿਰ ਇੱਥੋਂ ਹੀ ਸਮਝ ਲਓ, ਉਹ ਜੇ ਸੁੱਕੀ ਰੱਬ ਦੇ ਰਿਹਾ ਹੈ ਤਾਂ ਰੱਬ ਮੈਨੂੰ ਮੇਰੀ ਸਿਹਤ ਦੀ ਕਿੰਨੀ ਫਿਕਰ ਹੈ। ਸ਼ੁਕਰ ਹੈ ਰੱਬਾ, ਸ਼ੁਕਰ ਹੈ ਕਿਤੇ ਮੈਂ ਬਿਮਾਰ ਨਾ ਹੋ ਜਾਵਾਂ, ਮੇਰੀ ਬਿਮਾਰੀ ਨਾ ਵੱਧ ਜਾਵੇ, ਰੱਬ ਮੈਨੂੰ ਸੁੱਕੀ ਦੇ ਰਿਹਾ। ਤਾਂ ਜਦੋਂ ਘੇ ਵਾਲੀ ਆ ਜਾਵੇ ਤਾਂ ਸ਼ੁਕਰ ਹੈ ਰੱਬ ਦਾ, ਰੱਬ ਕਹਿੰਦਾ ਕਦੇ ਕਦੇ ਘੇ ਵੀ ਖਾ ਲੈ, ਕੁਛ ਨਹੀਂ ਹੁੰਦਾ, ਮੈਂ ਤੇਰੇ ਨਾਲ। ਯਾਨੀ ਜੋ ਕੋਲ ਹੈ ਹਰ ਹਾਲਤ ਵਿੱਚ ਉਹਦਾ ਸ਼ੁਕਰ ਕਰੀਏ।